ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ Punjab Di Awaz ਚੈਨਲ ਤੇ। ਅੱਜ ਪਹੁੰਚੇ ਹਾਂ ਆਰਕੇ ਰਿਜ਼ੋਰਟ, ਜਿੱਥੇ ਕਿ ਬਲਜੀਤ ਸਿੰਘ ਸੱਲੋਪੁਰ ਵਾਲਿਆਂ ਨੇ ਕੈਟਰਿੰਗ ਦਾ ਫੁੱਲ ਅਰੇਂਜਮੈਂਟ ਕੀਤਾ ਇਸ ਵਿਆਹ ਦਾ। ਸੋ ਬਲਜੀਤ ਭਾਜੀ ਹੁਣਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਪੂਰੇ ਪੈਲਸ ਦਾ ਵਿਊ ਵੀ ਦਿਖਾਉਂਦੇ ਹਾਂ ਕਿ ਕਿੰਨੀਆਂ ਆਈਟਮਾਂ ਖਾਣੇ ਪੀਣੇ ਦੀਆਂ ਜਿਹੜੀਆਂ ਇਹਨਾਂ ਨੇ ਤਿਆਰ ਕੀਤੀਆਂ।
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਆਰਕੇ ਰਿਜ਼ੋਰਟ ਦੇ ਵਿੱਚ ਆਪਾਂ ਪਹੁੰਚੇ ਹਾਂ ਮੁਕੇਰੀਆਂ ਵਿੱਚ, ਜਿੱਥੇ ਕਿ ਸਾਡੇ ਬਲਜੀਤ ਭਾਜੀ ਸੱਲੋਪੁਰ ਤੋਂ ਜਿਹੜੇ ਮਸ਼ਹੂਰ ਨੇ ਕੈਟਰਿੰਗ ਦੇ ਨਾਮ ਦੇ ਉੱਤੇ, ਬਹੁਤ ਖਾਸ ਕਰਕੇ ਵੱਡਿਆਂ ਪੈਲਸਾਂ ਦੀਆਂ ਕੈਟਰਿੰਗਾਂ ਖਾਸ ਕਰਕੇ ਬੁੱਕ ਕਰਦੇ ਨੇ। ਸੋ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਸਿਹਤਾਂ ਠੀਕ ਠਾਕ ਹੋ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਸਰ, ਦੇਖੋ, ਤੁਸੀਂ ਕੈਟਰਿੰਗਾਂ ਬਹੁਤ ਵੱਡੀਆਂ ਵੱਡੀਆਂ ਵੀ ਕੀਤੀਆਂ, ਛੋਟੇ ਪ੍ਰੋਗਰਾਮ ਤੋਂ ਲੈ ਕੇ ਵੱਡੇ ਵੀ ਲਾਉਂਦੇ ਹੋ। ਕੀ ਅਜਿਹਾ ਖਾਸ ਹੈ ਜਿਹੜੇ ਕਿ ਖਾਸ ਤੌਰ ਤੇ ਬੇਟ ਇਲਾਕੇ ਦੀ ਕੈਟਰਿੰਗ ਤੁਹਾਡੇ ਤੋਂ ਬਗੈਰ ਕਿਤੇ ਹੋਰ ਜਾਂਦੀ ਨਹੀਂ?
ਖਾਸ ਭਾਜੀ, ਸਭ ਤੋਂ ਵੱਡੀ ਗੱਲ ਇਹ ਵੀ ਆਪਾਂ ਓਰੀਜਨਲ ਸਮਾਨ ਦਿੰਦੇ ਆ।
ਠੀਕ ਹੈ।
ਕੁਆਲਿਟੀ ਦਿੰਦੇ ਆ ਤੇ ਤਾਜ਼ਾ ਸਾਫ਼ ਸੁਥਰਾ ਸਮਾਨ ਦਿੰਦੇ ਆ, ਫਰੈਸ਼। ਇਹਦਾ ਕਰਕੇ ਜਿਹੜਾ ਬੰਦਾ ਤਾਜ਼ਾ ਖਵਾਊਗਾ, ਫਰੈਸ਼ ਖਵਾਊਗਾ, ਤੇ ਉਹਦੇ ਨਾਲ ਭਾਜੀ ਉਹਦਾ ਕੋਈ ਕੈਟਰਿੰਗ ਆਊਗੀ ਆਊਗੀ। ਹਰ ਇੱਕ ਬੰਦੇ ਨੂੰ ਸਾਫ਼ ਸੁਥਰੀ ਚੀਜ਼ ਦਾ ਖੁਸ਼ ਹੁੰਦਾ ਖਾ ਕੇ।
ਮਤਲਬ ਕੁਆਲਿਟੀ ਤੇ ਕੁਆਂਟੀਟੀ ਦੇ ਨਾਲ ਕੋਈ ਸਮਝੌਤਾ ਨਹੀਂ?
ਨਹੀਂ, ਕੋਈ ਸਮਝੌਤਾ ਨਹੀਂ ਭਾਜੀ, ਕੋਈ ਸਮਝੌਤਾ ਨਹੀਂ।
ਹੋਰ ਕੀ ਖਾਸ ਹੈਗਾ ਜਿਹੜਾ ਕੋਈ ਡੈਕੋਰੇਸ਼ਨ ਵਗੈਰਾ ਵੀ ਵਿੱਚ ਕਰ ਲੈਂਦੇ ਹੋ ਜਾਂ ਮਤਲਬ ਪੈਲਸ ਦੀ ਬੁਕਿੰਗ ਵੀ ਜਾਂ ਮਤਲਬ ਛੋਟੇ ਪ੍ਰੋਗਰਾਮ ਵੀ ਕਰ ਲੈਂਦੇ ਹੋ?
ਹਾਂਜੀ, ਛੋਟੇ ਪ੍ਰੋਗਰਾਮ ਵੀ ਭਾਜੀ ਕਰ ਲਈਦੇ ਆ। ਅੱਛਾ। ਤੇ ਵੱਡੇ ਤੋਂ ਵੱਡੇ ਵੀ ਕਰ ਲਈਦੇ ਆ। ਜਿਵੇਂ ਕੋਈ ਪਲੇਟ ਸਿਸਟਮ ਕਰਨਾ ਚਾਹਵੇ, ਆਪਾਂ ਪਲੇਟ ਸਿਸਟਮ ਵੀ ਕਰੀਦਾ। 500 ਤੋਂ ਲੈ ਕੇ 2000, 2500 ਤੱਕ ਪਲੇਟ ਵੀ ਕਰੀਦੀ ਆ।
ਠੀਕ ਹੈ।
ਕੋਈ ਜਿੱਦਾਂ ਉੱਕਾ ਮੁੱਕਾ ਠੇਕਾ ਵੀ ਕਰਨਾ ਚਾਹਵੇ, ਆਪਾਂ ਠੇਕਾ ਵੀ ਕਰੀਦਾ ਵਾ।
ਠੀਕ ਹੈ।
ਪੂਰੇ ਟੋਟਲ ਵਿਆਹ ਦਾ ਵੀ ਕਰ ਲਈਦਾ ਤੇ ਵਧੀਆ ਤਰੀਕੇ ਨਾਲ ਕਰਕੇ ਦੇਈਦਾ ਭਾਜੀ।
ਮਤਲਬ ਚਾਹੇ ਕੋਈ ਵੀਆਈਪੀ ਲੈ ਲੇ ਤੇ ਚਾਹੇ ਕੋਈ ਨਾਰਮਲ ਵਾਲਾ ਲੈ ਲੇ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਇੱਥੇ ਪ੍ਰੋਵਾਈਡ ਹੁੰਦੀ ਹੈ।
ਬਿਲਕੁਲ। ਬਿਲਕੁਲ। ਬੋਨਸ ਜਿਹੜੀ ਹੁੰਦੀ ਹੈ ਨਾ ਚਾਈਨੀਜ਼ ਪਲੇਟ ਆ, ਹਾਂਜੀ। ਉਹ ਵੀ ਆਪਾਂ ਪ੍ਰੋਵਾਈਡ ਕਰਾਉਂਦੇ ਆ। ਜਿਹੜੇ ਕੋਈ ਵੀਆਈਪੀ ਪ੍ਰੋਗਰਾਮ ਹੁੰਦੇ ਆ, ਉਹਦੇ ਵਿੱਚ ਸਾਰਾ ਬੋਨਸ ਚਾਈਨੀਜ਼ ਹੁੰਦਾ ਸਮਾਨ ਸਾਡਾ। ਅੱਛਾ। ਤੇ ਟੋਟਲੀ ਆਪਣਾ ਹਾਈ ਫਾਈ ਕੰਮ ਹੁੰਦਾ ਉਹ।
ਠੀਕ ਹੈ।
ਤੇ ਜਿੱਦਾਂ ਦਾ ਕੋਈ ਕਰਾਉਣਾ ਚਾਹੁੰਦਾ, ਉਹਦੇ ਮੁਤਾਬਕ ਹੀ ਆਪਾਂ ਸਾਰਾ ਕੁਝ ਕਰਦੇ ਹਾਂ।
ਜਿੱਦਾਂ ਪੰਜਾਬੀਆਂ ਦੀ ਕਹਾਵਤ ਆ, ਜਿੰਨਾ ਕੁ ਗੁੜ ਪਾਉਣਾ, ਓਨਾ ਕੁ ਮਿੱਠਾ ਹੋਏ ਨਾ।
ਆਹੋ, ਅਸੀਂ ਕੋਸ਼ਿਸ਼ ਕਰਦੇ ਵੀ ਜਿੰਨਾ ਕੁ ਗੁੜ ਪਾਇਆ ਸੀ, ਓਨਾ ਵੀ ਵੱਧ ਮਿੱਠਾ ਕਰਨ ਦੀ ਕੋਸ਼ਿਸ਼ ਕਰਦੇ ਵੀ ਥੋੜਾ ਹੋਰ ਮਿੱਠਾ ਕਰ ਕੁਆਲਿਟੀ ਵਧੀਆ ਆ ਜੀ, ਕੁਆਲਿਟੀ ਨਾਲ ਕੋਈ ਕੰਪੈਰੀਜ਼ਨ ਨਹੀਂ।
ਮਤਲਬ ਕੁਆਲਿਟੀ ਵਧੀਆ ਆ ਜੀ। ਸੋ ਦਰਸ਼ਕੋ, ਇਹ ਨੇ ਸਾਡੇ ਬਲਜੀਤ ਭਾਜੀ ਸੱਲੋਪੁਰ ਤੋਂ। ਸੋ ਆਓ ਤੁਹਾਨੂੰ ਪੂਰੇ ਪੈਲਸ ਦਾ ਵਿਊ ਦਿਖਾਉਂਦੇ ਆ ਔਰ ਇਹਨਾਂ ਦਾ ਅਰੇਂਜਮੈਂਟ ਦਿਖਾਉਂਦੇ ਆ, ਖਾਸ ਤੌਰ ਤੇ ਕਿ ਇਹਨਾਂ ਨੇ ਅਰੇਂਜਮੈਂਟ ਜਿਹੜਾ ਆ ਇਸ ਵਕਤ ਕਿੱਦਾਂ ਦਾ ਕੀਤਾ ਹੋਇਆ। ਅੰਦਰੋਂ ਚਾਹ ਤੋਂ ਲੈ ਕੇ ਬਾਹਰ ਰੋਟੀ ਤੱਕ ਦਾ ਸਾਰਾ ਤੁਹਾਨੂੰ ਅਰੇਂਜਮੈਂਟ ਜਿਹੜੀ ਹੈ ਦਿਖਾਉਂਦੇ ਆ। ਚਲੋ ਚੱਲਦੇ ਆ ਪੈਲਸ ਦੇ ਵਿੱਚ।
ਹਾਂਜੀ, ਲਓ ਜੀ, ਆਪਾਂ ਆ ਗਏ ਹੁਣ ਪੈਲਸ ਦੇ ਅੰਦਰਲੀ ਸਾਈਡ। ਸੋ ਦੇਖ ਸਕਦੇ ਹੋ ਤੁਸੀਂ, ਸੋਫਿਆਂ ਤੇ ਬੈਠ ਕੇ ਤੇ ਵੱਡੇ ਡਾਈਨਿੰਗ ਟੇਬਲਸ ਦੇ ਉੱਤੇ ਬੈਠ ਕੇ ਜਿਹੜੀ ਆ ਲੋਕ ਆਪਣਾ ਇੰਜੋਏ ਕਰ ਰਹੇ ਨੇ। ਸੋ ਸਟਾਰਟਿੰਗ ਕਰਦੇ ਆ ਆਪਾਂ, ਅਗਲੇ ਪਾਸੇ ਚੱਲਦੇ ਆ, ਪਲੇਟਾਂ ਤੋਂ ਆਪਾਂ ਸਟਾਰਟਿੰਗ ਕਰ ਲੈਂਦੇ ਆ। ਦੇਖੋ ਜੀ, ਇਹਨਾਂ ਦੀ ਮੈਨੇਜਮੈਂਟ ਵੇਖੋ, ਨਾਲ ਹਰ ਤਰੀਕੇ ਦੀ ਜਿਹੜੀ ਕੁਆਲਿਟੀ ਜਿਹੜੀ ਆ, ਕੁਆਲਿਟੀ ਦਾ ਬਹੁਤ ਹੀ ਖਾਸ ਕਰਕੇ ਧਿਆਨ ਰੱਖਿਆ ਗਿਆ। ਮਠਿਆਈ ਤੋਂ ਆਪਾਂ ਗੱਲ ਕਰਦੇ ਹਾਂ। ਮਠਿਆਈ ਤੁਸੀਂ ਦੇਖਦੇ ਹੋ, ਚਾਰ ਤੋਂ ਪੰਜ ਤਰ੍ਹਾਂ ਦੀ ਜਿਹੜੀ ਹੈ ਮਠਿਆਈ ਆ। ਅਗਲੇ ਪਾਸੇ ਆ ਗਈ ਆ ਪੇਸਟੀ, ਔਰ ਪੇਸਟੀ ਦੇ ਨਾਲ ਜਿਹੜੇ ਆ ਮੁੜ ਕੇ ਪਕੌੜੇ ਚੱਲ ਪੈਂਦੇ ਆ ਜੀ, ਕਿਉਂਕਿ ਹਰ ਚੀਜ਼ ਦਾ ਇਹਨਾਂ ਦਾ ਕੋਈ ਮੀਨਿਊ ਦੇ ਹਿਸਾਬ ਦੇ ਨਾਲ ਚੱਲਦੇ ਨੇ। ਪਕੌੜਿਆਂ ਦੀਆਂ ਤੁਸੀਂ ਵੈਰਾਈਟੀਆਂ ਗਿਣ ਸਕਦੇ ਹੋ, ਹਰ ਵੈਰਾਈਟੀ ਦੇ ਜਿਹੜੇ ਇੱਥੇ ਪਕੌੜੇ ਆ। ਬਾਕੀ ਜਿੱਦਾਂ ਦੀ ਕੋਈ ਡਿਮਾਂਡ ਕਰਦਾ, ਕੋਈ ਵੀ VIP treatment, ਆਪਣੇ VIP ਜਿਹੜਾ ਇਹਨਾਂ ਨੂੰ ਚਾਹੀਦਾ ਸਿਸਟਮ, ਉਹ ਮਿਲ ਜੇਗਾ, ਨੋਰਮਲ ਚਾਹੀਦਾ ਉਹ ਮਿਲ ਜੇਗਾ, ਸਮੋਸੇ ਲੈ ਲਓ, ਚਾਹੇ ਕੋਈ ਵੀ ਚੀਜ਼ ਲੈ ਲਓ। ਇਸ ਦੇ ਨਾਲ ਹੀ ਅਗਲੇ ਪਾਸੇ ਜਿਹੜਾ ਆ ਨੌਨ ਵੈਜ ਵਾਲਿਆਂ ਵਾਸਤੇ ਇਹ ਆਮਲੇਟ ਆ ਗਿਆ ਔਰ ਨਾਲ ਬ੍ਰੈਡ ਅਤੇ ਪੋਟ ਕਲੇਜੀ ਆ ਗਿਆ। ਇਸ ਤੋਂ ਬਾਅਦ ਆਪਾਂ ਬਾਹਰ ਚੱਲਦੇ ਹਾਂ, ਸਟਾਰਟਿੰਗ ਕੌਫੀ ਤੋਂ ਕਰ ਲੈਂਦੇ ਹਾਂ ਜੀ। ਲਓ ਜੀ, ਕੌਫੀ ਛਕੋ ਔਰ ਕੌਫੀ ਤੋਂ ਬਾਅਦ ਨਾਲ ਦੀ ਨਾਲ ਜਿਹੜੇ ਇਸ ਦੇ ਚੱਲ ਪੈਂਦੇ ਆ ਸ਼ੇਕ। ਸ਼ੇਕ ਜਿਹੜੀ ਮਰਜ਼ੀ ਕੁਆਲਿਟੀ ਦਾ, ਜਿਹੜਾ ਮਰਜ਼ੀ ਲੈ ਸਕਦੇ ਹੋ ਤੁਸੀਂ, ਜਿਹੜੀ ਮਰਜ਼ੀ ਵੈਰਾਈਟੀ ਲੈ ਸਕਦੇ ਹੋ। ਚਾਹੇ ਤੁਸੀਂ ਮੈਂਗੋ ਸ਼ੇਕ ਲੈ ਲਓ, ਚਾਹੇ ਤੁਸੀਂ ਬਨਾਨਾ ਸ਼ੇਕ ਲੈ ਲਓ, ਚਾਹੇ ਹੋਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਅਨਾਰਾਂ ਦਾ ਸ਼ੇਕ, ਮਤਲਬ ਜੂਸ ਲੈ ਲਓ, ਕੋਈ ਵੀ ਚੀਜ਼ ਲੈ ਲਓ। ਇੱਥੇ ਬਣ ਰਿਹਾ ਜੀ ਹੁਣ ਮੈਂਗੋ ਸ਼ੇਕ, ਔਰ ਮੈਂਗੋ ਸ਼ੇਕ ਦਾ ਵੀ ਪੂਰਾ ਸਫਾਈ ਦਾ ਦੇਖੋ ਧਿਆਨ। ਨਾਲ ਦੀ ਨਾਲ ਅਨਾਰਾਂ ਦਾ ਤੇ ਮੌਸਮੀ ਦਾ ਜਿਹੜਾ ਜੂਸ ਅਨਲਿਮਟਿਡ, ਨੌਨ ਸਟਾਪ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜਿਹੜਾ ਆ ਇਹ ਜਿਹੜਾ ਜੂਸ ਅਤੇ ਕੋਲਡ ਡਰਿੰਕ ਤੇ ਸ਼ੇਕ, ਇਹ ਤਿੰਨੇ ਆਈਟਮਾਂ ਜਿਹੜੀਆਂ ਵਾ ਪੂਰਾ ਦਿਨ ਚੱਲਦੀਆਂ ਰਹਿਣੀਆਂ ਸ਼ਾਮਾਂ ਤੱਕ। ਸੋ ਕੁਆਂਟਿਟੀ ਨਹੀਂ ਘਟਣ ਦਿੰਦੇ, ਬਲਜੀਤ ਭਾਜੀ ਹੁਣਾਂ ਦੀ ਖਾਸ ਕਰਕੇ ਇਹ ਖਾਸੀਅਤ ਆ। ਤੁਸੀਂ ਦੇਖ ਸਕਦੇ ਹੋ, ਅਗਲੇ ਪਾਸੇ ਸਟਾਲਾਂ ਤੇ ਆ ਗਏ ਆਪਾਂ। ਹੁਣ ਸਟਾਲਾਂ ਦੀਆਂ ਤੁਸੀਂ ਵੈਰਾਈਟੀਆਂ ਚੈੱਕ ਕਰਦੇ ਹੋ, ਚਾਹੇ ਟਿੱਕੀਆਂ ਆ, ਚਾਹੇ ਬੜਾ ਪਾਓ ਆ, ਚਾਹੇ ਅਗਲੇ ਪਾਸੇ ਆ ਆਪਣੇ ਕੁਲਚੇ ਲੱਗੇ ਆ, ਚਾਹੇ ਹੋਰ ਵੈਰਾਈਟੀਆਂ ਲੱਗੀਆਂ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੁਣ ਡੋਸਾ ਵੀ ਤਿਆਰ ਹੋ ਰਿਹਾ, ਔਰ ਡੋਸੇ ਦੇ ਨਾਲ ਨਾਲ ਜਿਹੜੀ ਆ ਸਫਾਈ ਦੇ ਦੇਖ ਸਕਦੇ ਹੋ ਤੁਸੀਂ, ਭਾਵੇਂ ਚਾਹੇ ਉਹਨਾਂ ਦਾ ਤਵਾ, ਚਾਹੇ ਉਹਨਾਂ ਦੇ ਆਸ-ਪਾਸ ਦੀ ਜਗ੍ਹਾ ਆ, ਸਫਾਈ ਨਾਲ ਕੋਈ ਕੰਪਰੋਮਾਈਜ਼ ਨਹੀਂ, ਨਾ ਹੀ ਜਿਹੜਾ ਆ ਹੋਰ ਕਿਸੇ ਕੁਆਲਿਟੀ ਦੇ ਨਾਲ ਸਮਝੌਤਾ ਕੋਈ। ਸਮਾਨ ਵੀ ਜਿਹੜਾ ਆ ਬਿਲਕੁਲ ਅਵੇਲੇਬਲ ਡੇਟ ਦਾ ਹੀ ਜਿਹੜਾ ਚੱਲਦਾ ਆ। ਇਹ ਨਹੀਂ ਕਿ ਕਈਆਂ ਕੈਟਰਿੰਗ ਵਾਲਿਆਂ ਵਾਂਗੂ ਜਿਹੜਾ ਮਤਲਬ ਐਕਸਪਾਇਰ ਵੀ ਚਲਾਈ ਜਾਂਦੇ ਆ ਜਾਂ ਵੱਧ ਘੱਟ ਕਈ ਚੀਜ਼ ਦੀ ਸਮਾਨ ਥੋੜ੍ਹਾ ਲੈ ਕੇ ਆਉਂਦੇ ਆ, ਜੇ ਕਿਸ ਚੀਜ਼ ਦੀ ਸ਼ੋਰਟੇਜ ਆ ਜਾਂਦੀ, ਉਹ ਕੰਮ ਨਹੀਂ ਹੁੰਦਾ। ਦੇਖ ਸਕਦੇ ਹੋ ਫਰੂਟ ਵੀ ਕੱਲਾ ਕੱਲਾ ਫਰੂਟ ਵੱਖੋ ਵੱਖਰਾ ਕੱਟ ਕੇ ਜਿਹੜਾ ਆ ਉਹਨਾਂ ਨੇ ਸਜਾਇਆ ਹੋਇਆ ਹੈ। ਆਪ ਸੈਲਫ ਸਰਵਿਸ ਕਰਕੇ ਜਿਹੜੀ ਕੁਆਲਿਟੀ ਤੁਸੀਂ ਖਾਣਾ ਚਾਹੁੰਦੇ ਹੋ, ਖਾ ਸਕਦੇ ਹੋ। ਔਰ ਬਲਜੀਤ ਭਾਜੀ ਹੁਣੀ ਇਹ ਚੀਜ਼ ਦਾ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਅੰਗ ਸੰਗ ਕਿ ਚਾਰ ਬੰਦਿਆਂ ਦਾ ਜਿਹੜਾ ਵਾਕੀ ਟਾਕੀ ਤੇ ਆਪਸ ਵਿੱਚ ਕੰਟੈਕਟ ਰਹਿੰਦਾ ਆ, ਇੱਕ ਦੂਜੇ ਨੂੰ ਮਿਲਦੇ ਆ। ਅਗਲੇ ਪਾਸੇ ਆ ਜਾਓ ਵੀ ਨੌਨ ਵੈਜ ਤੇ, ਚਾਹੇ ਉਹ ਰੋਸਟਡ ਚਿਕਨ ਹੋ ਗਿਆ, ਚਾਹੇ ਉਹ ਰੋਸਟਡ ਮੱਛੀ ਹੋ ਗਈ, ਚਾਹੇ ਮੱਛੀ ਫਰਾਈ ਹੋ ਗਈ, ਚਿਕਨ ਫਰਾਈ ਹੋ ਗਿਆ ਜਾਂ ਆਮਲੇਟ ਹੋ ਗਿਆ, ਹਰ ਤਰ੍ਹਾਂ ਦੀ ਕੁਆਲਿਟੀ ਜਿਹੜੀ ਆ, ਅਨਲਿਮਟਿਡ ਸਟਾਕ ਇਹਨਾਂ ਕੋਲ ਹੁੰਦਾ ਆ, ਕਿਉਂਕਿ ਤੁਸੀਂ ਵੇਖ ਸਕਦੇ ਹੋ ਕੁੱਕ ਵੀ ਵਿੱਚ ਨੇਪਾਲੀ ਕੁੱਕ ਲਿਆਂਦੇ ਹੋਏ ਨੇ ਇਹਨਾਂ ਨੇ, ਜਿਹੜੇ ਆ ਕਿ ਕੁਆਲਿਟੀ ਵਧੀਆ ਤੋਂ ਵਧੀਆ ਬਣਾ ਕੇ ਦੇਣ, ਤਾਂ ਜੋ ਕਿ ਇਹਨਾਂ ਨੂੰ ਹੋਰ ਵੀ ਅੱਗੇ ਤੋਂ ਅੱਗੇ ਸਾਈਆਂ ਮਿਲ ਸਕਦੀਆਂ। ਕਿਉਂ ਵੇਖੋ, ਮੱਛੀ ਦੀ ਦੋ ਤਿੰਨ ਵੈਰਾਈਟੀਆਂ ਮੱਛੀ ਦੀਆਂ ਇਹਨਾਂ ਨਾਲ ਕਰਤੀਆਂ, ਚਾਹੇ ਉਹ ਤਵੇ ਤੇ ਮੱਛੀ ਗਰਮ ਕਰਕੇ ਦੇ ਰਹੇ ਆ, ਚਾਹੇ ਉਹ ਫਰਾਈ 'ਚ ਦੇ ਰਹੇ ਆ, ਕੁਆਲਿਟੀ ਹਰ ਪਾਸੇ ਵਧੀਆ। ਤੁਸੀਂ ਸੋ ਇਹਨਾਂ ਨੂੰ ਬੁਕਿੰਗ ਕਰੋ ਇਹਨਾਂ ਦੇ।